ਜਾਚੈ ਘਰ ਲਛਮੀ ਕੁਆਰੀ, ਚੰਦ ਸੂਰਜ ਦੀਵੜੇ।
ਚੰਦ ਸੂਰਜ ਦੀਵੜੇ ਆ, ਚੰਦ ਸੂਰਜ ਜਿਹੜੇ ਦੀਵੇ ਨੇ ਉੱਥੇ ਆ, ਜਿਹੜਾ ਚੰਦ ਦਾ ਸੂਰਜ ਦੀਵੇ ਨੇ। ਤੁਸੀਂ ਚੰਦ ਸੂਰਜ ਦੀ ਪੂਜਾ ਕਰਦੇ ਹੋ।
ਦੇਵਤੇ ਬਣਾਈ ਹੋਇਆ।
ਜਿਹੜੇ ਲੋਕ ਚੰਦ ਸੂਰਜ ਦੀ ਪੂਜਾ ਕਰਦੇ ਨੇ, ਉਹਦੇ ਘਰ ਦੇ ਦੀਵੇ ਦੀ ਪੂਜਾ ਕਰਦੇ ਨੇ। ਹੁਣ ਦੀਵੇ ਨੇ ਨਾ, ਉਹਦੀ ਜੋਤ ਦੀਵਿਆਂ ਦੀ ਉਹ ਪੂਜਾ ਉਹਦੇ ਦੀ। ਦੀਵਾ ਹੀ ਨਹੀਂ ਨਾ ਜੋ ਘਰ ਨਹੀਂ ਦੇਖਿਆ ਉਹਨਾਂ ਨੂੰ। ਉਹਦਾ ਦੇਖਿਆ ਵੀ ਆਹ ਦੀਵਾ ਬਹੁਤ ਵਧੀਆ ਇਹਨਾਂ ਦਾ। ਤੁਸੀਂ ਚੰਦ ਸੂਰਜ ਦਾ ਪੂਜਾ ਕਰਕੇ ਚੰਦ ਸੂਰਜ ਦੇ ਨੇੜੇ ਜਾਣਾ, ਨੇੜੇ ਜਾਣਾ, ਸੂਰਜ ਦੇ ਨੇੜੇ ਗਏ ਮਰਨਾ ਤੁਸੀਂ ਉੱਥੇ ਜਾ ਕੇ। ਸੂਰਜ ਦੀ ਪੂਜਾ ਕਰਨਾ ਮੌਤ ਨੂੰ ਗਲੇ ਲਾਉਣਾ। ਸੂਰਜ ਇੰਨੀ ਗਰਮੀ ਹੈ ਉਹ 'ਚ ਦਫਨਾ ਕਰ ਦੂ ਤੁਹਾਨੂੰ, ਉਹ ਤੋਂ ਅਕਲ ਮਿਲੂਗੀ ਤੁਹਾਨੂੰ ਸੂਰਜ ਤੋਂ। ਕੀ ਪ੍ਰਾਪਤ ਹੋਊ ਸੂਰਜ ਤੋਂ? ਸੂਰਜ ਤੋਂ ਪ੍ਰਾਪਤ ਹੈ ਇੱਥੋਂ ਜਿਹੜੇ ਨਹੀਂ ਪੂਜਾ ਕਰਦੇ ਉਹਨਾਂ ਨੂੰ ਵੀ ਪ੍ਰਾਪਤ ਹੋਈ ਜਾਂਦਾ ਸੂਰਜ ਤੋਂ ਜੋ ਹੋਣਾ। ਸੂਰਜ ਤੋਂ ਪ੍ਰਾਪਤ ਉਹਨਾਂ ਨੂੰ ਵੀ ਹੋ ਜਾਂਦਾ ਜਿਹੜੇ ਸੂਰਜ ਨੂੰ ਇੱਕ ਅੱਗ ਦਾ ਗੋਲਾ ਸਮਝਦੇ ਨੇ, ਉਹਨਾਂ ਨੂੰ ਵੀ ਪ੍ਰਾਪਤ ਹੋਈ ਜਾਂਦਾ। ਉਹਨਾਂ ਨੂੰ ਜ਼ਿਆਦਾ ਪ੍ਰਾਪਤ ਹੁੰਦਾ, ਤੁਹਾਨੂੰ ਘੱਟ ਹੁੰਦਾ। ਜਿਹੜੇ ਅੱਗ ਦਾ ਗੋਲਾ ਸਮਝਦੇ ਨੇ ਸੂਰਜ ਨੂੰ, ਸਟੱਡੀ ਕੀਤੀ ਹੈ, ਉਹਨਾਂ ਨੇ ਬਹੁਤ ਕੁਝ ਪ੍ਰਾਪਤ ਕਰ ਲਿਆ। ਉਹਨਾਂ ਨੇ ਤਾਂ ਬਿਜਲੀ ਬਣਾ ਲਈ, ਊਰਜਾ ਲੈ ਲਈ ਇਹ ਤੋਂ। ਤੁਸੀਂ ਲੈ ਲਿਆ? ਤੁਸੀਂ ਕੀ ਲੈ ਲਿਆ? ਬੁੱਧੀਹੀਨਾਂ ਨੇ ਕੀ ਲੈਣਾ ਸੀ? ਬੁੱਧੀਹੀਨ ਕੁਛ ਨਹੀਂ ਲੈ ਸਕਦੇ। ਬੁੱਧੀਹੀਨ ਜੋ ਹੈ, ਬੁੱਧੀਵਾਨਾਂ ਨੇ ਕੁਛ ਲੈ ਲਿਆ ਸੂਰਜ ਤੋਂ ਵੀ। ਬੁੱਧੀਹੀਨਾਂ ਨੇ ਕੀ ਕੀਤਾ? ਅਕਲ ਗਵਾ ਲਈ ਸੂਰਜ ਨੂੰ ਮੰਨ ਕੇ ਦੇਵਤਾ। ਉਹਨਾਂ ਨੇ ਅਕਲ ਗਵਾ ਕੇ ਨੁਕਸਾਨ ਕਰ ਲਿਆ। ਉਹਨਾਂ ਨੇ ਅਕਲ ਨਾਲ ਉੱਥੇ ਊਰਜਾ ਲੈ ਲਈ ਸੂਰਜ ਤੋਂ। ਜਿਨ੍ਹਾਂ ਨੂੰ ਇਹ ਰਾਖਸ਼ ਕਹਿੰਦੇ ਨੇ, ਉਹਨਾਂ ਨੇ ਤਾਂ ਅਕਲ, ਉਹ ਅਕਲ ਵਾਲੇ ਤਾਂ ਉਹ ਨੇ, ਇਹ ਕਾਨੂੰਨ ਨੇ ਅਕਲ ਵਾਲੇ, ਬੁੱਧੀਹੀਨ ਨੇ ਇਹ। ਦੇਵਤਾ ਤਾਂ ਹੈ ਸੂਰਜ, ਪਰ ਜਿਹੜੀ ਚੀਜ਼ ਦਿੰਦਾ ਉਹਦਾ ਤੁਹਾਨੂੰ ਗਿਆਨ ਨਹੀਂ। ਉਹ ਊਰਜਾ ਦਿੰਦਾ ਸੀ, ਲੈ ਲੈਂਦੇ ਜੇ ਦੇਵਤਾ ਮੰਨਦੇ ਤੇ, ਲਈ ਕਿਉਂ ਨਾ ਫਿਰ? ਸੂਰਜ ਰੋਸ਼ਨੀ ਤਾਂ ਸਭ ਨੂੰ ਦੇ ਰਿਹਾ, ਤਾਂ ਲੈ ਰਹੇ ਹੋ ਤੁਸੀਂ। ਉਹ ਤਾਂ ਪੇੜ ਪੌਦੇ ਵੀ ਲੈ ਰਹੇ ਨੇ ਰੋਸ਼ਨੀ। ਪੇੜ ਪੌਦੇ ਰੋਸ਼ਨੀ ਨਾ ਹੋਵੇ ਪੇੜ ਪੌਦੇ ਉਦਾਸ ਹੋ ਜਾਂਦੇ ਨੇ, ਉਹ ਤਾਂ ਉਹਨਾਂ ਨੂੰ ਵੀ ਗਿਆਨ ਹੈ। ਜਿਹੜੀ ਊਰਜਾ ਪੈਦਾ ਕਰਨੀ ਦੀ ਇਹ ਕੌਣ ਕਰਦਾ? ਪੇੜ ਪੌਦੇ ਨਹੀਂ ਕਰ ਸਕਦੇ, ਇਹ ਆਦਮੀ ਨੇ ਕੀਤੀ ਹੈ। ਉਹਨੂੰ ਪਤਾ ਸੀ ਵੀ ਇਹ ਦੇਵਤਾ ਦੇਣ ਕੀ ਚੀਜ਼ ਦੇ ਸਕਦਾ ਹੈ। ਤੁਹਾਨੂੰ ਇਹ ਵੀ ਨਹੀਂ ਪਤਾ ਵੀ ਦੇ ਕੀ ਸਕਦਾ ਹੈ। ਦੇਵਤਾ ਦੇਵਤਾ ਕਹਿੰਦੇ ਰਹੇ, ਜੋ ਚੀਜ਼ ਦੇ ਸਕਦਾ ਉਹਦਾ ਗਿਆਨ ਤੁਹਾਨੂੰ ਹੋਇਆ ਨਹੀਂ ਅੱਜ ਤਾਈਂ। ਦੇਵਤਾ ਦੇਵਤਾ ਤੁਸੀਂ ਕਹੀ ਜਾਂਦੇ ਹੋ।
ਕੀ ਦਿੱਤਾ ਤੁਹਾਨੂੰ ਸੂਰਜ ਨੇ? ਤੁਹਾਨੂੰ ਦਿੱਤੀ ਅਗਿਆਨਤਾ, ਤੁਹਾਨੂੰ ਦਿੱਤੀ ਮੂਰਖਤਾ, ਤੁਹਾਨੂੰ ਦਿੱਤੀ ਬੇਈਮਾਨੀ, ਤੁਹਾਨੂੰ ਦਿੱਤਾ ਕਪਟ। ਆਹ ਦਿੱਤਾ ਸੂਰਜ ਨੇ। ਇਹ ਤਾਂ ਸੂਰਜ ਦਿੰਦਾ ਹੀ ਨਹੀਂ, ਇਹ ਪਤਾ ਨਹੀਂ ਕਿੱਥੋਂ ਲੈ ਲਿਆ ਤੁਸੀਂ। ਉਹ ਕਾਹਨੂੰ ਦਿੰਦਾ ਇਹ ਚੀਜ਼ਾਂ? ਉਹ ਤਾਂ ਰੋਸ਼ਨੀ ਦਿੰਦਾ, ਅਗਿਆਨਤਾ ਨਹੀਂ ਦਿੰਦਾ। ਤੁਹਾਡੇ ਅੰਦਰ ਅਗਿਆਨਤਾ ਆ ਗਈ, ਕਿੱਥੋਂ ਆ ਗਈ? ਸੂਰਜ ਨੂੰ ਨਹੀਂ ਤੁਸੀਂ ਦੇਵਤਾ ਮੰਨਿਆ, ਉਹ ਰੋਸ਼ਨੀ ਦਿੰਦਾ, ਤੁਸੀਂ ਲੋਕਾਂ ਨੂੰ ਅਗਿਆਨਤਾ ਦੇ ਰਹੇ ਹੋ। ਜੇ ਸੂਰਜ ਨੂੰ ਮੰਨਦੇ, ਲੋਕਾਂ ਨੂੰ ਗਿਆਨ ਦਿੰਦੇ। ਮੰਨਦੇ ਸੂਰਜ ਨੂੰ ਵੀ ਨਹੀਂ ਤੁਸੀਂ, ਦੇਵਤਾ ਨਹੀਂ ਮੰਨਦੇ। ਜੇ ਸੂਰਜ ਨੂੰ ਦੇਵਤਾ ਮੰਨਦੇ, ਉਹਦੇ ਵਾਲੇ ਲੱਛਣ ਹੁੰਦੇ ਤੁਹਾਡੇ 'ਚ, ਕੋਈ ਤਾਂ ਗੁਣ ਸੂਰਜ ਵਾਲਾ ਹੁੰਦਾ। ਉਹ ਤੁਸੀਂ ਤਾਂ ਕਾਲੇ ਲੇਖ ਲਿਖੇ ਨੇ ਲੋਕਾਂ ਦੇ, ਅਗਿਆਨਤਾ ਫੈਲਾਈ ਹੈ। ਸੂਰਜ ਕਦੇ ਅਗਿਆਨਤਾ ਫੈਲਾਉਂਦਾ? ਸੂਰਜ ਦਿਨ ਚੜ੍ਹਦਾ, ਤੁਸੀਂ ਹਨੇਰਾ ਕਰਦੇ ਹੋ ਲੋਕਾਂ ਦੇ ਅੰਦਰ। ਸੂਰਜ ਦੇ ਵੀ ਵਿਰੋਧ ਚੋਂ ਚੰਦਰਮਾ ਵੀ ਜਿੰਨੇ ਕੁ ਜੋਗਾ ਹੈਗਾ ਰੋਸ਼ਨੀ ਕਰਦਾ, ਤੁਸੀਂ ਉਹ ਵੀ ਨਹੀਂ ਕਰਦੇ। ਸੂਰਜ ਦੇ ਵੀ ਵਿਰੋਧ ਚੋਂ, ਚੰਦਰਮਾ ਦੇ ਵੀ ਵਿਰੋਧ ਚੋਂ, ਚੰਦਰ ਬੰਸੀਆਂ ਦਾ ਵੀ ਵਿਰੋਧ ਕੀਤਾ ਤੁਸੀਂ, ਸੂਰਜ ਬੰਸੀਆਂ ਦੇ ਵੀ ਵਿਰੋਧ ਚੋਂ ਖੜੇ। ਨਾ ਤੁਸੀਂ ਚੰਦਰਵੰਸ਼ੀ, ਨਾ ਤੁਸੀਂ ਸੂਰਜਵੰਸ਼ੀ। ਤੁਸੀਂ ਕੌਣ ਹੋ? ਕਪਟ ਬੰਸੀ ਹੋ ਤੁਸੀਂ, ਕਪਟ ਬੰਸੀ ਔਰ ਝੂਠ ਬੰਸੀ ਹੋ ਤੁਸੀਂ। ਜਿਹੜੇ ਕਪਟ ਬੰਸੀ ਨੇ, ਝੂਠ ਬੰਸੀ ਨੇ ਨਾ, ਉਹ ਕਹਿੰਦੇ ਨੇ ਅਸੀਂ ਸੂਰਜ ਬੰਸੀ। ਉਹ ਸੂਰਜ ਬੰਸੀ ਦਾ ਦਸਮ ਪਾਤਸ਼ਾਹ ਨੇ, ਸੋਢੀ ਨੇ, ਉਹ ਤਾਂ ਸੋਢੀ ਨੇ ਸੂਰਜਵੰਸ਼ੀ ਆ, ਉਹਨਾਂ ਦੀ ਬਾਣੀ ਹੈ ਗਾਂ। ਇਹ ਸੀ ਸੂਰਜਵੰਸ਼ੀ, ਇਹਨਾਂ ਨੇ ਚਾੜਿਆ ਸੂਰਜ ਸੰਸਾਰ ਦੇ ਵਿੱਚ। ਅਕਲ ਦਾ ਸੂਰਜ ਚਾੜਿਆ, ਗਿਆਨ ਦਾ ਸੂਰਜ ਚੜ੍ਹਦੇ ਸੂਰਜਵੰਸ਼ੀ ਸੀ। ਉਹ ਤਾਂ ਤੁਸੀਂ ਡੁਬੋਤਾ, ਉਹ ਤਾਂ ਡੁਬੋਨੇ ਹੋ ਤੁਸੀਂ। ਤੁਸੀਂ ਕਹਿੰਦੇ ਅਸੀਂ ਸੂਰਜਵੰਸ਼ੀ ਹਾਂ, ਰਾਮ ਦੇ ਵਿਰੋਧੀ ਹੋ ਤੁਸੀਂ। ਹਾਂਜੀ,
ਕੌਤਕ ਕਾਲ ਬਪੜਾ ਕੋਟਵਾਲ ਸੋ ਕਰਾ ਸ੍ਰੀ।
ਕੀ
ਕੌਤਕ ਕਾਲ ਕਾਲ ਬਪੜਾ ਕੋਟਵਾਲ।
ਕੌਤਕ?
ਕੌਤਕ
ਕੌਤਕ ਕੌਣ ਕਰਦਾ?
ਕਾਲ ਬਪੜਾ ਕੋਟਵਾਲ ਸੋ ਕਰਾ ਸ੍ਰੀ।
ਕੌਤਕ ਕਾਲ ਬੱਪੜਾ, ਜਿਹੜਾ ਕਾਲ ਹੈ ਨਾ, ਕਾਲ ਕੌਣ ਹੈ? ਅਸਲ 'ਚ ਕਾਲ ਮਨ ਕਾਲ ਦਾ ਹੀ ਰੂਪ ਹੈ। ਜਿਹੜਾ ਮਨ ਹੈ ਨਾ, ਕਾਲ ਕਲਪਨਾ, ਕੌਤਕ ਕਾਲ ਬਪੜਾ,
ਕਰਾ ਸ੍ਰੀ।
ਇਹ ਕੌਤਕ ਇਹੀ ਕਰਦਾ ਆਨੰਦ ਚੋਜ ਕਾਲ ਬਪੜਾ, ਇਹੀ ਕਲੰਦਰ ਕੇਸਵਾ। ਹਾਂ,
ਕਾਲ ਬੱਪੜਾ ਕੋਟਵਾਲ ਸੋ ਕਰਾ ਸ੍ਰੀ,
ਕੋਟਵਾਲ
ਸੋ ਕਰਾ ਸ੍ਰੀ।
ਉਹ ਫਿਰ ਬਣਾਇਆ ਸ੍ਰੇਸ਼ਟ, ਤਾਂ ਉਸੇ ਨੂੰ ਇੱਥੇ ਦਾ ਫਿਰ ਥਾਪਿਆ ਸ੍ਰੇਸ਼ਟ ਉੱਪਰ ਸਾਰਿਆਂ ਤੋਂ।
ਸੋ ਐਸਾ ਰਾਜਾ ਸ੍ਰੀ ਨਰਹਰੀ।
ਉਹਨੇ ਜਿਹੜਾ ਹੈ ਨਾ ਸ਼੍ਰੀ ਜਦ ਬਣਾਤਾ, ਇਹਨੂੰ ਸ੍ਰੇਸ਼ਟ ਬਣਾਤਾ, ਮਨ ਨੂੰ ਸ੍ਰੇਸ਼ਟ ਹੋ ਗਿਆ ਨਰ ਹਰੀ ਕੋਟਵਾਲ।
ਕਾਲ ਬੱਪੜਾ ਕੋਟਵਾਲ।
ਫਿਰ ਇਹ ਕੋਟਵਾਲ ਬਣਾਇਆ, ਇਹ ਕੋਟਵਾਰੀ ਮੇਰੀ, ਉਹਦੀ ਹਕੂਮਤ ਫਿਰ ਬਣਾਈ ਹੈ ਇੱਥੇ। ਉਹਨੇ ਉਹਨੂੰ ਪ੍ਰਮਾਣ ਕੀਤਾ ਵੀ ਇਹਨਾਂ ਨੂੰ ਅਕਲ ਦੇ ਤੂੰ, ਜਿਹੜੇ ਪੁੱਠੇ ਚੱਲਦੇ ਨੇ ਨਾ, ਜਿਹੜੇ ਲੋਕਾਂ ਨਾਲ ਧੋਖਾ ਕਰਦੇ ਨੇ, ਉਹਨਾਂ ਨੂੰ ਡਾਂਟ ਡਪਟ ਕਰਕੇ ਸਮਝਾ ਵੀ ਇਹ ਕੰਮ ਨਾ ਕਰੋ।
ਸੋ ਐਸਾ ਰਾਜਾ ਸ੍ਰੀ ਨਰਹਰੀ
ਸੰਤਾਂ ਮਾਨੋ ਦੂਤਾਂ ਡਾਨੋ ਇਹ ਕੁਟਵਾਰੀ ਮੇਰੀ।
ਮੇਰੀ।
ਸੰਤਾਂ ਦੀ ਮਾਨਤਾ, ਜਿਹੜੇ ਸੰਤ ਦੂਤ ਨੇ ਕਹਿੰਦੇ ਨੇ ਅਸੀਂ ਚੰਦਰਵੰਸ਼ੀ ਸੂਰਜਵੰਸ਼ੀ ਹਾਂ, ਹੈ ਕਪਟਵੰਸ਼ੀ, ਕਪਟਵੰਸ਼ੀ ਸੂਰਜਵੰਸ਼ੀ ਬਣ ਕੇ ਅਗਿਆਨਤਾ ਫੈਲਾ ਰਹੇ ਨੇ। ਉਹਨਾਂ ਨੂੰ ਕੰਨ ਖਿੱਚ ਕੇ ਉਹਨਾਂ ਦੇ ਸੂਰਜਵੰਸ਼ੀ ਦਾ ਜਿਹੜੀ ਗੱਲ ਹੈ, ਸੂਰਜਵੰਸ਼ੀ ਜਿਹੜੇ ਵਾਕਈ ਸੂਰਜਵੰਸ਼ੀ ਨੇ, ਉਹਨਾਂ ਦੇ ਗਿਆਨ ਦਾ ਚਾਨਣਾ ਫੈਲਾ ਦਿਓ, ਕਪਟਵੰਸ਼ੀਆਂ ਨੂੰ ਘੂਰ ਕੇ ਪਰੇ ਬਿਠਾਲ ਦਿਓ। ਕੋਈ ਸੂਰਜਵੰਸ਼ੀਓ ਤਾਂ ਆਹ ਗੱਲ ਹੈ, ਸੂਰਜਵੰਸ਼ੀਆਂ ਦੀ ਤਾਂ ਕਹੀ ਹੋਈ। ਰਾਮ ਤਾਂ ਸਾਰਿਆਂ ਦੇ ਅੰਦਰ ਬੋਲਦਾ, ਤੁਸੀਂ ਉਹ ਕਾਹਦੇ ਲੁਕੋ ਲਿਆ ਬਈ? ਰਾਮ ਤਾਂ ਨਾ ਜੰਮਦਾ ਨਾ ਮਰਦਾ, ਸਭ ਦੇ ਅੰਦਰ ਹੈ। ਤੁਸੀਂ ਕਾਹਦੇ ਨਹੀਂ ਕਹਿੰਦੇ ਸਭ ਦੇ ਅੰਦਰ ਹੈ? ਕੀ ਤੁਹਾਨੂੰ ਬਿਮਾਰੀ ਕੀ ਹੈ, ਕਿਉਂ ਨਹੀਂ ਮੰਨਦੇ ਇਹ ਗੱਲ? ਤੁਹਾਡਾ ਨੁਕਸਾਨ ਕੀ ਹੁੰਦਾ? ਰਾਮ ਨਾਲ ਕੋਈ ਬੈਰ ਹੈ ਤੁਹਾਡਾ? ਜੇ ਬੈਰ ਹੈ ਦੱਸ ਦਿਓ ਕੀ ਹੈ। ਕਿਤੇ ਇਹ ਤਾਂ ਨਹੀਂ ਬੈਰ ਹੈ ਵੀ ਉਹਨੇ ਇੱਕ ਪੰਡਤ ਸੀ ਬ੍ਰਾਹਮਣ ਰਾਵਣ, ਉਹ ਮਾਰਤਾ, ਉਹ ਬੈਰ ਤਾਂ ਨਹੀਂ ਲੈ ਰਹੇ ਰਾਮ ਤੋਂ? ਉੱਪਰੋਂ ਜੈ ਜੈਕਾਰ ਕਰ ਲਿਓ, ਵਿੱਚੋਂ ਬੈਰ ਲੈ ਰਹੇ ਲੱਗਦੇ ਹੋ ਸਾਨੂੰ ਤਾਂ। ਤੁਸੀਂ ਤਾਂ ਉਹਦਾ ਕਨਸੈਪਟ ਹੀ ਬਦਲਤਾ ਸਾਰਾ ਵੇਦਾਂ ਵਾਲਾ। ਕਿਉਂ ਬਦਲਤਾ?
ਰਾਮ ਦੇ ਤਾਂ ਬੈਰੀ ਨੇ, ਦੁਸ਼ਮਣ ਨੇ ਇਹ। ਰਾਮ ਦੇ ਮੰਦਰ ਤਾਂ ਢਿੱਡ ਦੀ ਭੁੱਖ ਹੈ ਇਹਨਾਂ ਦੀ। ਮੰਦਰ ਕਿਤੇ ਬਾਹਰ ਹੁੰਦਾ। ਰਾਮ ਦਾ ਤਾਂ ਮੰਦਰ ਮਨ ਮੰਦਰ ਹੈ। ਨਾਲੇ ਤੁਸੀਂ ਕਹਿੰਦੇ ਹੋ ਤੇਰੇ ਪੂਜਣ ਕੋ ਭਗਵਾਨ ਬਣਾ ਮਨ ਮੰਦਰ ਆਲੀਸ਼ਾਨ, ਨਾਲੇ ਇਹ ਮੰਨਦੇ ਹੋ, ਨਾਲੇ ਬਾਹਰ ਮੰਦਰ ਬਣਾਈ ਜਾਂਦੇ ਹੋ। ਉਹ ਬਾਹਰ ਤਾਂ ਤੁਸੀਂ ਇਕੱਠੇ ਕਰਨੇ ਤੇ ਪੈਸੇ ਲੋਕਾਂ ਦੇ 5-4 ਅਰਬ ਇਕੱਠਾ ਕਰ ਲਿਆ ਹੋਊ, ਖਾ ਲਿਓ। ਪੈਸੇ ਇਕੱਠੇ ਕਰਨੇ ਤੇ ਪੱਥਰ ਜੇ ਉਹ ਲਾਏ ਹੋਏ ਨੇ ਆਦਮੀ ਘੜਨ, ਡਰਾਮਾ ਕੀਤਾ ਹੋਇਆ, ਬਾਬੇ ਮੰਦਰ ਬਣਾਉਣਾ, ਪੈਸੇ ਇਕੱਠੇ ਹੋਈ ਜਾਂਦੇ ਨੇ, ਥੋੜਾ ਤੋੜੀ ਫੁਲਕਾ ਚੱਲੀ ਜਾਂਦਾ, ਨਾਲੇ ਤੁਹਾਡੀ ਉਹ ਚੱਲੀ ਜਾਂਦੀ ਹੈ। ਖਰਚਾ ਵੀ ਤਾਂ ਚਾਹੀਦਾ ਸਿਆਸੀ ਪਾਰਟੀ ਨੂੰ। ਇਹ ਡਰਾਮੇ ਨੇ ਸਭ ਤੁਹਾਡੇ।